ਤੁਹਾਡਾ ਨਾਮ ਜੀ?
ਮੈਂ ਜਰਨੈਲ ਸਿੰਘ ਨੂਰਦੀ।
ਤੇ ਸਰ, ਜਿਸ ਤਰ੍ਹਾਂ ਵਿਸਾਖੀ ਦਾ ਤਿਉਹਾਰ ਵਾ ਔਰ ਜਿਹੜੀ ਇਸ ਵਾਰ ਦੀ ਫਸਲ ਕਣਕ ਤੇ ਬੜਾ ਚਾਅ ਹੁੰਦਾ ਵਾ, ਵਿਸਾਖੀ ਉਡੀਕੀ ਦੀ ਆ ਤੇ ਬੜੀ ਖੁਸ਼ੀ ਮਨਾਈ ਦੀ ਆ, ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਇਹ ਜਿਹੜੀ ਅੱਜ ਆਪਾਂ ਇੱਥੇ ਕਣਕ ਦੇ ਵਿੱਚ ਖਲੋਤੇ ਆ, ਤੁਸੀਂ ਵੇਖ ਰਹੇ ਜੀ, ਇਹ ਕਣਕ ਪੂਰੀ ਪੱਕ ਕੇ ਤਿਆਰ ਆ, ਪੱਕ ਕੇ ਤਿਆਰ ਆ। ਇਹ ਜਿਹੜਾ ਅੰਨ ਆ, ਇਹ ਲੋਕਾਂ ਨੇ ਰੋਟੀ ਖਾਣੀ ਆ ਇਹਦੀ। ਇਹ ਕੁਦਰਤ ਦੇ ਅਗਾੜੀ ਇਹੋ ਹੀ ਆ ਅਰਦਾਸ ਬੇਨਤੀ ਹੁੰਦੀ ਕਿ ਜਦੋਂ ਛੇ ਮਹੀਨੇ ਪੂਰਾ ਇਹਦੇ ਤੇ ਜੋ ਖਰਚਾ ਪਾਣੀ ਲੱਗਾ, ਸਾਰਾ ਲੱਗਾ ਹੁੰਦਾ, ਇਹ ਜਿਹੜੀ ਰੋਟੀ ਹੈ ਅਮਨ ਅਮਾਨ ਦੇ ਨਾਲ ਤਿਆਰ ਹੋਵੇ, ਕਿਉਂਕਿ ਇਹਦੇ 'ਚ ਹੀ ਸਾਰੇ ਕੋਈ ਜੀਵ ਜੰਤੂ ਆ, ਕੋਈ ਮਨੁੱਖਤਾ ਵਾ, ਉਹ ਸਾਰੇ ਨੇ ਜਿਹੜੀ ਇਹਦੀ ਇਹ ਰੋਟੀ ਟੋਕੇ ਦਾ ਖਾਣਾ ਵਾ। ਤੇ ਉਹਦੇ ਕਰਕੇ ਰੱਬ ਦੇ ਅਗਾੜੀ ਤੇ ਇਹੋ ਹੀ ਸਾਡੀ ਅਰਦਾਸ ਬੇਨਤੀ ਹੁੰਦੀ ਕਿ ਜਿਹੜੀ ਸੁੱਖ ਸੁੱਖਾਂ ਦੇ ਨਾਲ ਇਹ ਜਿਹੜੀ ਫਸਲ ਪੱਕੇ ਤੇ ਲੋਕਾਂ ਦੇ ਘਰਾਂ 'ਚ ਜਾਵੇ, ਕਿਉਂਕਿ ਇਹ ਜਿਹੜਾ ਸਾਲ ਭਰ ਜਿਹੜੀ ਲੋਕਾਂ ਨੇ ਰੋਟੀ ਇਹਦੀ ਖਾਣੀ ਹੈ।
ਸਰ, ਜਿਸ ਤਰ੍ਹਾਂ ਵੇਖਣ ਨੂੰ ਮਿਲਦਾ ਵਾ ਕਿ ਤੁਸੀਂ ਕਿਸਾਨ ਇੰਨੀ ਮਿਹਨਤ ਕਰਦੇ ਜੋ, ਕੀ ਲੱਗ ਰਿਹਾ ਕਿ ਜੋ ਕਹਿੰਦੇ ਕਿ ਘਰਾਣੇ ਇਹਦੇ ਨਾਲ ਭਰ ਜਾਂਦੇ ਨੇ?
ਵੇਖੋ, ਅਸੀਂ ਤੇ ਕਹਿੰਦੇ ਆ ਵੀ ਇਹ ਜਿਹੜੀ ਕਮਾਈ ਆ, ਇਹ ਜਿਹੜੀ ਰੋਟੀ ਆ, ਇਹਦਾ ਨਾ ਅਹ, ਅਸਲ ਦੇ ਵਿੱਚ ਜਿਹੜਾ ਇਹਦਾ ਸਹੀ ਮੁੱਲ ਨਹੀਂ ਕਿਸਾਨਾਂ ਨੂੰ ਮਿਲ ਰਿਹਾ, ਕਿਉਂਕਿ ਆਪਾਂ ਜੇ ਵੇਖਦੇ ਆ ਪਿਛਲੇ ਜਿਹੜੇ ਸਮੇਂ ਦੇ ਵਿੱਚ ਅਸੀਂ ਇਹ ਬਾਈ ਸੌ ਪਝੱਤਰ ਰੁਪਏ ਕਣਕ ਜਿਹੜੀ ਵੇਚੀ, ਤੇ ਜਿਹੜਾ ਉਹ ਵੇਚਣ ਵਾਲਾ ਵੀ ਬਾਈ ਸੌ ਪਝੱਤਰ ਨੂੰ ਵੇਚੀ, ਤੇ ਜਿਹੜਾ ਲੈ ਕੇ ਖਾਣ ਵਾਲਾ, ਜਿਹਨੇ ਮੁੱਲ ਲੈ ਕੇ ਖਾਣਾ ਸੀ, ਉਹ ਵੀ ਉਹ ਚਾਰ ਹਜ਼ਾਰ ਰੁਪਏ ਨੂੰ ਚਾਲੀ ਰੁਪਏ ਦੇ ਲਗਭਗ ਉਹ ਅਹ, ਆਟਾ ਜਿਹੜਾ ਕਿਲੋ ਉਹਨੂੰ ਮਿਲਦਾ ਰਿਹਾ, ਤੇ ਅਸੀਂ ਬਾਈ ਸੌ ਪਝੱਤਰ ਰੁਪਏ ਵੇਚੀ, ਉਹਨੂੰ ਚਾਲੀ ਰੁਪਏ ਕਿਲੋ ਮਿਲਦਾ ਰਿਹਾ। ਇਦਾਂ ਨਹੀਂ ਹੋਣਾ ਚਾਹੀਦਾ। ਅਸੀਂ ਤੇ ਕਹਿੰਦੇ ਆ ਕਿ ਜੇ ਸਾਨੂੰ ਜੇ ਅਸੀਂ ਸਾਨੂੰ ਘੱਟੋ ਘੱਟ ਸਮਰਥਨ ਮੁੱਲ ਦੇ ਉੱਤੇ ਹੀ ਵੇਚਦੇ ਆ, ਤੇ ਜਿਹੜੇ ਲੋਕਾਂ ਨੂੰ ਵੀ ਇਹ ਰੁਪਈਆ ਦੋ ਰੁਪਈਏ ਪਾ ਕੇ ਉਹਨਾਂ ਲੋਕਾਂ ਨੂੰ ਵੀ ਮਿਲਣੀ ਚਾਹੀਦੀ ਜਿਨ੍ਹਾਂ ਲੈ ਕੇ ਖਾਣੀ ਆ। ਇਸੇ ਕਰਕੇ ਅਸੀਂ ਅਸੀਂ ਕਿਸਾਨ ਜਥੇਬੰਦੀ ਦੇ ਨਾਲ ਕੰਮ ਕਰਦੇ, ਉਹਨਾਂ ਕਿਸਾਨਾਂ ਦੀ ਗੱਲ ਕਰਦੇ ਆ। ਅਸੀਂ ਤੇ ਇਹ ਕਹਿੰਦੇ ਆ ਵੀ ਜਿਹੜੇ ਐਮਐਸਪੀ ਦਾ ਗਰੰਟੀ ਕਾਨੂੰਨ ਅਸੀਂ ਮੰਗਦੇ ਹੀ ਤਦੇ ਆ। ਅਸੀਂ ਐਮਐਸਪੀ ਦਾ ਗਰੰਟੀ ਕਾਨੂੰਨ ਤਦੇ ਮੰਗਦੇ ਆ ਕਿ ਇਹਦਾ ਗਰੰਟੀ ਕਾਨੂੰਨ ਬਣੇ, ਕਿਉਂਕਿ ਜਿਹੜਾ ਵੇਚਣ ਵਾਲਾ ਵਾ ਉਹ ਵੀ ਅਹ, ਉਹਨੂੰ ਵੀ ਮਿਲੇ, ਤੇ ਜਿਹੜਾ ਲੈ ਕੇ ਖਾਣ ਵਾਲਾ ਉਹਨੂੰ ਵੀ ਪਤਾ ਹੋਵੇ ਵੀ ਮੈਂ ਰੁਪਈਆ ਦੋ ਰੁਪਈਏ ਮਹਿੰਗੀ ਲੈ ਕੇ ਇਹਦੇ ਤੋਂ ਖਾ ਲੂੰਗਾ। ਅਸੀਂ ਤਾਂ ਕਰਕੇ ਇਸ ਚੀਜ਼ ਦੀ ਗਰੰਟੀ ਦੀ ਕਾਨੂੰਨ ਮੰਗਦੇ ਕਿ ਜਿਹੜੀ ਦੂਜੀ ਲੁੱਟ ਆ ਉਹ ਬਚੀ ਰਵੇ। ਜਿੱਦਾਂ ਬਾਈ ਸੌ ਪਝੱਤਰ ਹੀ ਵੇਚੀ ਤੇ ਚਾਲੀ ਰੁਪਈਏ ਆਟਾ ਮਿਲਦਾ ਰਿਹਾ, ਉਹਦੇ ਵਿੱਚ ਜਿਹੜਾ ਉਹ ਵੇਖੋ ਤੁਸੀਂ ਅਠਾਰਾਂ ਉੱਨੀ ਰੁਪਈਏ ਜਿਹੜਾ ਉਹ ਕਿੱਧਰ ਗਿਆ? ਤੇ ਜੇ ਕਿਸਾਨ ਦੇ ਕੋਲ ਗਰੰਟੀ ਤੇ ਮਿਲੇ, ਸਰਕਾਰ ਉਹਨੂੰ ਖਰੀਦੇ, ਤੇ ਉਹ ਜਿਹੜਾ ਉਹਨਾਂ ਨੂੰ ਆਟਾ ਵਾ, ਜਿੱਦਾਂ ਬਾਈ ਸੌ ਪਝੱਤਰ ਵਿਕੀ ਤੇ ਉਹ ਚੌਵੀ ਪੰਜੀ ਰੁਪਈਏ ਆਟਾ ਉਹਨਾਂ ਨੂੰ ਮਿਲ ਕੇ ਉਹ ਰੋਟੀ ਲੈ ਕੇ ਖਾ ਸਕਦੇ ਸੀ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਜਸਵੀਰ ਸਿੰਘ ਜੀ, ਵਿਸਾਖੀ ਦਾ ਤਿਉਹਾਰ ਹੈ ਔਰ ਕਣਕ ਪੱਕ ਕੇ ਪੂਰੀ ਤਰ੍ਹਾਂ ਤਿਆਰ ਵਾ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਵਿਸਾਖੀ ਦਾ ਤਿਉਹਾਰ ਖੁਸ਼ੀਆਂ ਭਰਿਆ ਤਿਉਹਾਰ ਆ ਤੇ ਇਹਦਾ ਜਿਹੜਾ ਪੰਜਾਬ ਦੇ ਵਿਰਸੇ ਦੇ ਨਾਲ ਜੁੜਦਾ ਇਸ ਕਰਕੇ ਕਿਉਂਕਿ ਇਹਨੂੰ ਇੱਕ ਸੱਭਿਆਚਾਰਕ ਤੌਰ ਦੇ ਉੱਤੇ ਮਨਾਇਆ ਜਾਂਦਾ ਨਾਲ, ਕਿਉਂਕਿ ਉਸ ਟਾਈਮ ਦੇ ਉੱਤੇ ਇਹ ਤਿਉਹਾਰ ਆਉਂਦਾ ਜਦੋਂ ਕਿ ਇੱਕ ਜਿਹੜੀ ਛੇ ਮਹੀਨਿਆਂ ਤੋਂ ਜਿਹੜੀ ਪੁੱਤਾਂ ਵਾਂਗੂ ਪਾਲ ਪੋਸ ਕੇ ਤਿਆਰ ਕੀਤੀ ਜ਼ਿਮੀਂਦਾਰ ਦੀ, ਜਿਹੜੀ ਕਿਸਾਨ ਦੀ ਜਿਹੜੀ ਇਹ ਕਣਕ ਦੀ ਖੇਤੀ ਆ, ਉਹ ਬਿਲਕੁਲ ਤਿਆਰ ਹੋ ਜਾਂਦੀ ਆ। ਜਿਸ ਤਰ੍ਹਾਂ ਤੁਸੀਂ ਵੇਖ ਰਹੇ ਜੇ ਕਿ ਆਪਣੇ ਪਿੱਛੇ ਜਿਹੜੀ ਇਹ ਕਣਕ ਹੈ ਬਿਲਕੁਲ ਪੱਕ ਕੇ ਬਿਲਕੁਲ ਤਿਆਰ ਬਰ ਤਿਆਰ ਆ, ਤੇ ਅੱਜ ਕਿਸਾਨ ਪੂਰੀ ਤਿਆਰੀ ਦੇ ਵਿੱਚ ਆ। ਸਿਰਫ ਤੇ ਸਿਰਫ ਉਹ ਇਸ ਮਤਲਬ ਟਾਈਮ ਨੂੰ ਉਡੀਕ ਰਿਹਾ ਕਿ ਕਦੋਂ ਵਿਸਾਖੀ ਦਾ ਤਿਉਹਾਰ ਜਿਹੜਾ ਉਹ ਮਨਾ ਕੇ, ਕੱਲ੍ਹ ਦਾ ਦਿਨ ਵਿਸਾਖੀ ਦਾ ਵਾ, ਤੇ ਵਿਸਾਖੀ ਦਾ ਦਿਨ ਤਿਉਹਾਰ ਮਨਾ ਕੇ ਤੇ ਜਿਹੜੀ ਕਣਕ ਦੀ ਵਾਢੀ ਕਰਨ ਲਈ ਕਿਸਾਨ ਜਿਹੜਾ ਬਿਲਕੁਲ ਇਨ ਬਿਨ ਤਿਆਰ ਬਰ ਤਿਆਰ ਬੈਠਾ।
ਤੇ ਸਰ, ਜਿਵੇਂ ਤੁਸੀਂ ਜਾਂਦੇ ਜੋ ਮੰਡੀਆਂ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਹੋਣੇ ਚਾਹੀਦੇ?
ਵੇਖੋ ਜੀ, ਮੰਡੀਆਂ ਦੇ ਵਿੱਚ ਜਿਹੜੇ ਆ ਹਰ ਪੁਖਤਾ ਪ੍ਰਬੰਧ ਹੋਣੇ ਚਾਹੀਦੇ ਆ, ਕਿਉਂਕਿ ਜਿਹੜੀ ਇੰਨੀ ਵੱਡੀ ਤਾਦਾਦ ਵਿੱਚ ਇਹ ਜਿਹੜੀ ਫਸਲ ਦੇ ਪੰਜਾਬ ਦੀ ਵਿੱਚ ਜਿਹੜੀ ਖੇਤੀ ਆ ਉਹ ਕਣਕ ਦੀ ਹੁੰਦੀ ਆ, ਕਿਉਂਕਿ ਕਣਕ ਜਿਹੜੀ ਆ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਸਭ ਤੋਂ ਵਧੇਰੇ ਜਿਹੜੀ ਉਹ ਪੈਦਾ ਕੀਤੀ ਜਾਂਦੀ ਆ।
ਤੇ ਪੂਰੇ ਹਿੰਦੁਸਤਾਨ ਦਾ ਜਿਹੜਾ ਉਹ ਸੱਤਰ ਪਰਸੈਂਟ ਲਗਭਗ ਜੋ ਆਪਾਂ ਕਹਿ ਲਈਏ ਕਿ ਲੋਕਾਂ ਦਾ ਢਿੱਡ ਭਰਨ ਵਾਸਤੇ ਜਿਹੜੀ ਇਹ ਸਿਰਫ ਇਕੱਲਾ ਪੰਜਾਬ ਦਾ ਕਿਸਾਨ ਜ਼ਿਮੀਂਦਾਰ ਜਿਹੜਾ ਉਹ ਕਣਕ ਦੀ ਪੈਦਾਵਾਰ ਕਰਦਾ। ਸੋ ਅਗਰ ਪੰਜਾਬ ਦੇ ਵਿੱਚ ਜਾਂ ਹੋਰ ਸੂਬਿਆਂ ਦੇ ਵਿੱਚ ਜਿੱਥੇ ਵਧੇਰੇ ਕਣਕ ਦੀ ਖੇਤੀ ਹੁੰਦੀ ਆ, ਅਗਰ ਉੱਥੇ ਪੁਖਤਾ ਪ੍ਰਬੰਧ ਨਹੀਂ ਹੋਣੇ ਤਾਂ ਫਿਰ ਹੋਰ ਕਿੱਥੇ ਹੋਣੇ ਚਾਹੀਦੇ ਆ? ਇਸ ਕਰਕੇ ਸਰਕਾਰਾਂ ਨੂੰ ਇਹ ਬੇਨਤੀ ਆ ਕਿ ਇਹ ਪੁਰਜੋਰ ਅਪੀਲ ਆ ਕਿ ਜਿਹੜੀ ਇਹਨਾਂ ਨਾਲ ਐਡੀ ਵੱਡੀ ਜਿਹੜੀ ਫਸਲ ਆ, ਜਿਹੜੀ ਪੂਰੀ ਇਸ ਵੇਲੇ ਤਿਆਰ ਬਰ ਤਿਆਰ ਆ ਤੇ ਪਲ ਕੇ ਤਿਆਰ ਹੋਈ ਆ, ਇਹਦੀ ਸਾਂਭ ਸੰਭਾਲ ਵਾਸਤੇ ਜਿੱਥੇ ਜ਼ਿਮੀਂਦਾਰ ਨੇ ਆਪਣਾ ਪੂਰਾ ਜ਼ੋਰ ਲਾਇਆ, ਪਾਲ ਕੇ ਉਹਨੂੰ ਇੱਥੋਂ ਤੱਕ ਲੈ ਆਂਦਾ, ਪੱਕਾ ਪੱਕ ਗਈ ਆ, ਕੁਦਰਤ ਦੇ ਜਿਹੜੇ ਕਰਿਸ਼ਮੇ ਦੇ ਨਾਲ ਇਹ ਪੱਕ ਕੇ ਤਿਆਰ ਹੁੰਦੀ ਆ, ਤੇ ਉਹਦੇ ਵਿੱਚ ਸਰਕਾਰਾਂ ਦਾ ਵੱਡਾ ਯੋਗਦਾਨ ਚਾਹੀਦਾ ਕਿ ਇਹਦੀ ਸਾਂਭ ਸੰਭਾਲ ਵਾਸਤੇ ਪੁਖਤਾ ਪ੍ਰਬੰਧ ਕੀਤੇ ਜਾਣ, ਬਾਰਦਾਨੇ ਦੀ ਕੋਈ ਕਮੀ ਨਾ ਆਵੇ, ਕਿਸਾਨਾਂ ਨੂੰ ਆੜ੍ਹਤੀਆਂ ਦੇ ਨਾਲ ਜਿਹੜਾ ਉਹ ਪੂਰਾ ਜੋੜ ਕੇ ਜਿਹੜੀਆਂ ਮੰਡੀਆਂ ਉਹਨਾਂ ਨੂੰ ਵਧੀਆ ਤਰੀਕੇ ਨਾਲ ਜਿੰਨੇ ਵੀ ਪ੍ਰਬੰਧ ਆ ਸਰਕਾਰ ਵੱਲੋਂ, ਜਿਹੜੇ ਪ੍ਰਸ਼ਾਸਨ ਵੱਲੋਂ, ਉਹ ਜਿਹੜੇ ਉਹ ਕੀਤੇ ਜਾਣ ਤਾਂ ਜੋ ਕਿਸਾਨਾਂ ਨੂੰ ਆਪਣੀ ਫਸਲ ਦੇ ਵੇਚਣ ਦੇ ਵਿੱਚ ਕੋਈ ਵੀ ਦਿੱਕਤ ਨਾ ਆਵੇ। ਕਿਉਂ ਕਿ ਇਕੱਲਾ ਕਿਸਾਨਾਂ ਦੀ ਇਹ ਫਸਲ ਨਹੀਂ ਆ, ਇਹਦੇ ਨਾਲ ਸਾਰਾ ਬਾਜ਼ਾਰ ਚੱਲਣਾ, ਇਹਦੇ ਨਾਲ ਮਜ਼ਦੂਰ ਦਾ ਕਿੱਤਾ ਚੱਲਣਾ, ਇਹਦੇ ਨਾਲ ਬਾਜ਼ਾਰ ਦੇ ਦੁਕਾਨਦਾਰ ਵੀ ਜੁੜੇ ਆ, ਦੁਕਾਨਾਂ ਦਾ ਵਪਾਰ, ਜਿੰਨਾ ਵੀ ਆੜ੍ਹਤੀਆਂ ਦਾ ਵਪਾਰ ਕਾਰੋਬਾਰ ਸਾਰਾ, ਕਿਉਂਕਿ ਇਹ ਰੀੜ੍ਹ ਦੀ ਹੱਡੀ ਆ ਸਾਡਾ ਕਿਸਾਨੀ ਕਿੱਤਾ, ਤੇ ਉਹਦੇ ਵਿੱਚ ਰੀੜ੍ਹ ਦੀ ਹੱਡੀ ਦੇ ਵਿੱਚ ਜਿਹੜਾ ਇਹ ਇੱਕ ਅਹਿਮ ਵੱਡਾ ਯੋਗਦਾਨ ਆ ਕਣਕ ਦੀ ਖੇਤੀ ਦਾ, ਜੋ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਹੈ ਪੰਜਾਬ ਦੀ ਕਣਕ ਜਾਂਦੀ ਆ। ਇਸ ਕਰਕੇ ਸਰਕਾਰ ਨੂੰ ਅਪੀਲ ਆ ਕਿ ਜਿਹੜੇ ਪੁਖਤਾ ਪ੍ਰਬੰਧ ਜਿਹੜੇ ਆ, ਵਧੀਆ ਪ੍ਰਬੰਧ ਜਿਹੜੇ ਉਹ ਮੰਡੀਆਂ ਦੇ ਵਿੱਚ ਹੋਣੇ ਚਾਹੀਦੇ ਆ ਤਾਂ ਜੋ ਕਿਸਾਨ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਜਿਹੜੀ ਉਹ ਆਪਣੀ ਕਣਕ ਵੇਚਣ ਦੇ ਨਾ ਆਵੇ।
ਓਕੇ ਜੀ। ਸਰ, ਵਿਸਾਖੀ ਦਾ ਤਿਉਹਾਰ ਆ, ਫਸਲ ਪੂਰੀ ਤਰ੍ਹਾਂ ਪੱਕ ਕੇ ਤਿਆਰ ਆ ਤੇ ਕੀ ਕਹਿਣਾ ਚਾਹੋਗੇ ਕਿ ਜਿਸ ਤਰ੍ਹਾਂ ਕਿ ਹੁਣ ਮੌਸਮ ਵੀ ਵੇਖਣ ਨੂੰ ਮਿਲਦਾ ਪਿਆ ਤੇ ਤੁਸੀਂ ਛੇ ਮਹੀਨੇ ਦੀ ਮਿਹਨਤ ਲਾਈ ਹੁੰਦੀ ਹੈ?
ਮੌਸਮ ਦਾ ਅਸੀਂ ਤੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਕਣਕ ਪੱਕ ਕੇ ਬਿਲਕੁਲ ਤਿਆਰ ਆ, ਤੇ ਅਸੀਂ ਪ੍ਰਮਾਤਮਾ ਦੇ ਅਗਾੜੀ ਇਹ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੀ ਫਸਲ ਜਿਹੜੀ ਆ ਇਹ ਤਿਆਰ ਆ ਤੇ ਕਿਰਪਾ ਰੱਖੀ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੇ।
ਕਿਸ ਤਰ੍ਹਾਂ ਦਾ ਤੁਸੀਂ ਵਿਸਾਖੀ ਦਾ ਤਿਉਹਾਰ ਮਨਾਉਂਦੇ ਜੀ?
ਬਹੁਤ ਖੁਸ਼ੀਆਂ ਵਾਲਾ ਤਿਉਹਾਰ ਆ ਜੀ ਵਿਸਾਖੀ ਵਾਲਾ ਜਿਹੜਾ। ਇਹ ਇਹ ਕਣਕ ਜਿਹੜੀ ਜ਼ਿਮੀਂਦਾਰਾਂ ਦੇ ਘਰ ਵਿੱਚ ਆਉਣੀ ਹੈ, ਇਕੱਲੇ ਜ਼ਿਮੀਂਦਾਰਾਂ ਦੇ ਘਰ ਵਿੱਚ ਨਹੀਂ ਆਉਣੀ, ਇਹ ਆੜ੍ਹਤੀਏ ਦੇ, ਮਜ਼ਦੂਰ ਦੇ, ਦੁਕਾਨਦਾਰ ਦੇ, ਇਹ ਸਾਰਿਆਂ ਦੇ ਘਰਾਂ ਵਿੱਚ ਜਾਣੀ ਆ। ਤੇ ਅਸੀਂ ਤੇ ਅਹ, ਦੂਜਾ ਮਰਾ ਕਿਰਪਾ ਕਰਕੇ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਇਹ ਸਾਰਿਆਂ ਪ- ਵਾਸਤੇ ਇਹ ਖੁਸ਼ੀਆਂ ਭਰਾ ਦਿਹਾੜੀ ਆਵੇ।
ਮੰਡੀ ਦੇ ਤਿਉਹਾਰ ਅ, ਮੰਡੀ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਹੋਣੇ ਚਾਹੀਦੇ?
ਮੰਡੀ ਵਿੱਚ ਅਸੀਂ ਤੇ ਸਰਕਾਰਾਂ ਅਗਾੜੀ ਬੇਨਤੀ ਕਰਾਂਗੇ, ਬਾਰਦਾਨੇ ਦਾ ਪ੍ਰਬੰਧ ਹੋਣਾ ਚਾਹੀਦਾ ਵਾ ਤੇ ਤਰਪਾਲਾਂ ਦਾ ਪ੍ਰਬੰਧ ਹੋਣਾ ਚਾਹੀਦਾ, ਪੀਣ ਵਾਸਤੇ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ। ਸਰਕਾਰਾਂ ਕਹਿੰਦੀਆਂ ਤੇ ਹੈਗੀਆਂ ਵਾ ਵੀ ਬਿਲਕੁਲ ਸਾਰੇ ਪੁਖਤਾ ਪ੍ਰਬੰਧ ਕੀਤੇ ਜਾਂਦੇ ਆ, ਪਰ ਜਦੋਂ ਉੱਥੇ ਜਾ ਕੇ ਵੇਖੀਦਾ ਵਾ ਤੇ ਉਹ ਸਿਰਫ ਖੋਖਲੇ ਹੀ ਅਹ, ਸਾਬਤ ਵਾਧੇ ਹੁੰਦੇ ਆ।
ਪਰ ਹੋਣੇ ਚਾਹੀਦੇ ਨੇ।
ਬਿਲਕੁਲ ਹੋਣੇ ਚਾਹੀਦੇ ਆ ਜੀ, ਇਹ ਸਾਰਿਆਂ ਦੇ ਵਾਸਤੇ ਮੰਗ ਵਾ ਵੀ ਇਹ ਹੋਣਾ ਚਾਹੀਦਾ ਪ੍ਰਬੰਧ ਉੱਥੇ।